ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਆਪਾਂ ਜਾਂਦੇ ਹਾਂ ਜੀ ਮਾਈ ਵੀਰੋ ਦੀ ਮੱਸਿਆ ਤੇ। ਇਹ ਮਾਈ ਵੀਰੋ ਦੀ ਜਗ੍ਹਾ ਜਿਹੜੀ ਉਹ ਚੱਕ ਫਤਿਹ ਸਿੰਘ ਵਾਲੇ ਆ, ਭੁੱਚੋ ਮੰਡੀ ਦੇ ਕੋਲ ਹੀ ਆ, ਤੇ ਉੱਥੇ ਵੀ ਮੱਸਿਆ ਭਰਦੀ ਆ। ਤੇ ਆਪਾਂ ਜਾ ਕੇ ਆਉਂਦੇ ਆ ਜੀ ਚੱਕ ਫਤਿਹ ਸਿੰਘ ਵਾਲੇ ਮਾਈ ਵੀਰੋ ਦੀ, ਜੋ ਕਿ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਆ, ਹਰ ਇੱਕ ਸੁੱਖ ਪੂਰੀ ਹੁੰਦੀ ਆ। ਤੇ ਆਪਾਂ ਚੱਲਦੇ ਆ ਤੇ ਤੁਹਾਨੂੰ ਉੱਥੋਂ ਦਾ ਬਲੌਗ ਦੇਵਾਂਗੇ ਫਿਰ। ਠੀਕ ਹੈ ਜੀ।
ਚੱਪਲਾਂ ਲਾ ਦੇ। ਇੱਥੇ ਬਾਹਰ ਹੀ ਲਾ ਦਿੰਦੇ, ਉੱਥੇ ਹੀ ਲਾ ਦਿੰਦੇ, ਉੱਥੇ ਕੀ ਹੁੰਦਾ।
ਹੈਂ?
ਪਹਿਲਾਂ ਉਧਰ ਹੀ ਜਾ ਕੇ ਤਲਾਹ ਕਰਨੀ।
ਰੱਖ ਰੱਖ ਦੇ ਇੱਥੇ ਪਰਮੀਤਾਂ ਨੂੰ ਲੱਗਦੇ ਆਏ ਹੋ ਸੋਚਦੇ ਨੇ ਭਲੇ ਸਕਦੇ।
ਪਾਣੀ ਕਿੰਨਾ
ਹੂੰ।
ਤੇ ਅੱਜ ਬਾਬਾ ਮਾਂ ਦੀ ਮੱਸਿਆ ਦਾ ਮਨਾ ਰਹੇ ਨੇ।
ਬਾਤਾਂ ਨੂੰ ਉਸ ਵੇਲੇ ਸੀਨ ਨੂੰ ਚੰਗੀ ਦਿੱਤਾ ਢਾਡੀ ਜਥਾ ਇਹ ਸਰਵਣ ਕਰਦੇ।
ਬਸ ਕੀ ਆ, ਹਨਾ, ਚੱਲ ਗਏ।
ਆਪਾਂ ਮੱਸਿਆ ਤੋਂ ਆ ਗਏ ਜੀ ਹੁਣ, ਅਤੇ ਫਿਰ ਆਪਾਂ ਬਣਾਈ ਜੀ ਘਰੇ ਆ ਕੇ ਗਾਜਰ ਦੀ ਬਰਫੀ ਬਹੁਤ ਹੀ ਆਸਾਨ ਤਰੀਕੇ ਨਾਲ।
ਇਹ ਗਾਜਰਾਂ ਦੀ ਬਰਫੀ ਵਾਸਤੇ ਆਪਾਂ ਨੂੰ ਕੋਈ ਇਹਦੇ 'ਚ ਕੱਦੂਕਸ਼ ਕਰਨ ਦੀ ਲੋੜ ਨਹੀਂ ਗੀ, ਕਿਉਂਕਿ ਆਪਾਂ ਮਿਕਸੀ 'ਚ ਗ੍ਰਾਈਂਡ ਕਰਨੀ ਆ ਇਹ।
ਜੇਕਰ ਤੁਹਾਨੂੰ ਇਹ ਰੈਸਪੀ ਚਾਹੀਦੀ ਹੈ ਤਾਂ ਕਮੈਂਟਾਂ 'ਚ ਜ਼ਰੂਰ ਦੱਸੋ, ਆਪਾਂ ਤੁਹਾਨੂੰ ਵੀ ਇਹ ਰੈਸਪੀ ਦੇ ਦਾਂਗੇ।
ਤੇ ਇਹ ਬਰਫੀ ਬਹੁਤ ਹੀ ਛੇਤੀ ਤੇ ਬਹੁਤ ਹੀ ਸੌਖੇ ਤਰੀਕੇ।
ਆਪਾਂ ਇਹ ਬਰਫੀ ਵਾਸਤੇ ਗਾਜਰਾਂ ਕੱਦੂਕਸ਼ ਨਹੀਂ ਕਰੀਆਂ, ਆਪਾਂ ਇਹਨੂੰ ਗ੍ਰੈਂਡਰ ਜਾਰ 'ਚ ਪਾ ਕੇ ਗ੍ਰੈਂਡ ਕਰ ਲਈਆਂ ਅਤੇ ਇਹ ਬਰਫੀ ਬਹੁਤ ਹੀ ਵਧੀਆ ਬਣਦੀ ਹੈ ਅਤੇ ਬਹੁਤ ਹੀ ਆਸਾਨ ਤਰੀਕੇ ਨਾਲ। ਆਪਾਂ ਨੂੰ ਘੰਟਾ ਘੰਟਾ ਗਾਜਰਾਂ ਦਾ ਕੱਦੂਕਸ਼ ਕਰਨ 'ਤੇ ਟਾਈਮ ਲੱਗ ਜਾਂਦਾ, ਅਤੇ ਆਪਾਂ ਪੰਜ ਮਿੰਟਾਂ 'ਚ ਮਿਕਸੀ ਨਾਲ ਆਪਾਂ ਗ੍ਰੈਂਡ ਕਰਕੇ ਅਤੇ ਗਾਜਰਾਂ ਦਾ ਪੇਸਟ ਬਣਾ ਸਕਦੇ ਹਾਂ। ਅਤੇ ਇਹ ਆਪਾਂ ਬਰਫੀ ਪਕਾਉਣੇ ਆ ਜੀ, ਬਸ ਦਸ ਪੰਦਰਾਂ ਮਿੰਟ ਵਿੱਚ ਬਰਫੀ ਬਣ ਕੇ ਤਿਆਰ ਹੋ ਜਾਂਦੀ ਆ। ਅਤੇ ਇੱਥੇ ਆਪਾਂ ਕਰ ਲਿਆ ਥੋੜ੍ਹਾ ਜਿਹਾ ਗੈਸ ਸਿਮ, ਕਿਉਂਕਿ ਹੁਣ ਉਬਾਲਾ ਆਉਣ ਲੱਗ ਗਿਆ।
ਇੱਥੇ ਆਪਣਾ ਦੁੱਧ ਹੁਣ ਗਾੜਾ ਹੋਣਾ ਸ਼ੁਰੂ ਹੋ ਗਿਆ ਅਤੇ ਪੱਕਣ ਵਾਲੀ ਸਟੇਜ 'ਤੇ ਆਉਣਾ ਸ਼ੁਰੂ ਹੋ ਗਿਆ ਹੁਣ। ਅਤੇ ਹੁਣ ਇਹਨੂੰ ਆਪਾਂ ਬਸ ਪੰਜ ਸੱਤ ਮਿੰਟ ਹੋਰ ਪਕਾਵਾਂਗੇ ਅਤੇ ਬਹੁਤ ਹੀ ਜਲਦੀ ਇਹ ਬਰਫੀ ਬਣ ਜਾਂਦੀ ਹੈ। ਇੱਥੇ ਆਪਣੀਆਂ ਬਰਫੀ ਬਣਨ ਵਾਸਤੇ ਤਿਆਰ ਹੋ ਗਈ ਹੈ, ਬਿਲਕੁਲ ਗਾੜਾ ਹੋ ਗਿਆ ਮਟੀਰੀਅਲ, ਖੋਆ ਬਣ ਕੇ ਤਿਆਰ ਆਪਣਾ ਗਾਜਰਾਂ ਵਾਲਾ। ਅਤੇ ਹੁਣ ਇਹਨੂੰ ਆਪਾਂ ਦੋ ਕੁ ਮਿੰਟ ਹੋਰ ਪਕਾਵਾਂਗੇ ਅਤੇ ਬਸ ਫਿਰ ਆਪਾਂ ਇਹਨੂੰ ਕਿਸੇ ਥਾਲੀ 'ਚ ਕੱਢ ਲਾਂਗੇ ਅਤੇ ਫਿਰ ਆਪਾਂ ਇਹਦੀਆਂ ਟਿੱਕੀਆਂ ਬਣਾ ਲਾਂਗੇ। ਬਹੁਤ ਜਲਦੀ ਬਣਨ ਵਾਲੀ ਬਰਫੀ ਹੈ ਇਹ। ਜੇ ਜੇਕਰ ਤੁਹਾਨੂੰ ਸਾਡਾ ਬਲੌਗ ਚੰਗਾ ਲੱਗਦਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਇੱਥੇ ਆਪਣੀ ਬਰ ਬਰਫੀ ਜੰਮ ਗਈ ਸੀ ਵਧੀਆ, ਅਤੇ ਹੁਣ ਆਪਾਂ ਇਹਦੀਆਂ ਟਿੱਕੀਆਂ ਕੱਟ ਲੈਂਦੇ ਹਾਂ। ਆਪਣੀਆਂ ਟਿੱਕੀਆਂ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਬਰਫੀ ਬਣੀ ਹੈ ਇਹ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ।